ਅੱਜ ਤੜਕਸਾਰ ਐਸਐਸਪੀ ਯੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਪੀ ਤੇਜਵੀਰ ਸਿੰਘ ਦੇ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਸਮਰਾਲਾ ਪੁਲਿਸ ਵੱਲੋਂ ਸਮਰਾਲਾ ਦੇ ਵੱਖ-ਵੱਖ ਸਥਾਨਾਂ ਤੇ ਸਰਚ ਅਭਿਆਨ ਚਲਾਇਆ ਗਿਆ। ਐਸਪੀ ਤੇਜਵੀਰ ਸਿੰਘ ਨੇ ਆਖਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੇ ਪੰਜਾਬ ਭਰ ਵਿੱਚ ਨਸ਼ਾ ਖਾਤਮੇ ਲਈ ਪੰਜਾਬ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਮਾਛੀਵਾੜਾ ਸਾਹਿਬ, ਖੰਨਾ ਤੇ ਹੋਰ ਕਈ ਜਗ੍ਹਾਵਾਂ ਦੇ ਉੱਪਰ ਸਰਚ ਆਪਰੇਸ਼ਨ ਚਲਾਇਆ ਜਾਵੇਗਾ ਤੇ ਵੱਡੇ ਨਸ਼ੇ ਤਸਕਰਾਂ ਨੂੰ ਫੜਿਆ ਜਾਏਗਾ।
ਕਾਸੋ ਆਪਰੇਸ਼ਨ ਚੱਲ ਰਿਹਾ ਜੀ, ਤੇ ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਹੈਗਾ ਜ਼ਿਲ੍ਹਾ ਖੰਨਾ ਵਿੱਚ ਚੱਲ ਰਿਹਾ?
ਇਹ ਜੀ ਅਹ, ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਸਾਡੇ ਕਾਸੋ ਪ੍ਰੋਗਰਾਮ ਚੱਲ ਰਿਹਾ, ਪੂਰੇ ਪੰਜਾਬ ਚੱਲ ਰਿਹਾ ਔਰ ਸਾਡੇ ਡਿਸਟ੍ਰਿਕਟ ਵੀ ਪਾਇਲ ਚ, ਸਮਰਾਲੇ, ਮਾਛੀਵਾੜੇ, ਹਰ ਜਗ੍ਹਾ ਇਹ ਸਰਚ ਆਪਰੇਸ਼ਨ ਚੱਲ ਰਿਹਾ। ਜਿਹੜੇ ਕਿ ਬਦਨਾਮ ਏਰੀਏ ਨੇ ਕੁਛ, ਉਹਦੇ 'ਚ ਜਾਂ ਸਮਗਲਰ ਜਿਹੜੇ ਆ, ਕੋਈ ਬੇਲ ਆਊਟ ਨੇ ਜਾਂ ਅੰਦਰ ਬੈਠੇ ਕੰਮ ਕਰ ਰਹੇ, ਉਹਨਾਂ ਦੇ ਘਰਾਂ 'ਚ ਰੇਡ ਕਰਕੇ ਸਰਚ ਕਰ ਚੱਲ ਰਹੀ ਹੈ।
ਗੱਲ ਕਰੀਏ ਸਰ, ਕੋਈ ਇਹਦੇ ਵਿੱਚ ਪ੍ਰਾਪਤੀ ਹੋਈ ਹੈ ਜਾਂ?
ਦੇਖੋ, ਅਜੇ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ, ਜਦੋਂ ਵੀ ਕੋਈ ਰਿਕਵਰੀ ਵਗੈਰਾ ਹੁੰਦੀ ਹੈ, ਅਸੀਂ ਤੁਹਾਨੂੰ ਦੱਸਾਂਗੇ ਜੀ।
ਤੇ ਸਰ, ਕੀ ਮੈਸੇਜ ਹੈਗਾ ਜਿਹੜੇ ਮਾੜੇ ਅਨਸਰ?
ਮਾੜੇ ਅਨਸਰਾਂ ਲਈ ਇਹੀ ਮੈਸੇਜ ਆ ਕਿ ਬੰਦੇ ਬਣਨ, ਚੰਗੇ ਕੰਮ ਕਰਨ, ਚੰਗੇ ਕੰਮਾਂ 'ਚ ਪੈਣ, ਨਾ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ। ਜਿਹੜਾ ਸਾਡਾ ਇਹ ਪੰਜਾਬ ਹੈ, ਬੜਾ ਰੰਗਲਾ ਪੰਜਾਬ, ਇਹਨੂੰ ਰੰਗਲਾ ਹੀ ਰਹਿਣ ਦਿਓ।
ਅੱਜ ਤੜਕਸਾਰ ਐਸਐਸਪੀ ਯੋਤੀ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਸਪੀ ਤੇਜਵੀਰ ਸਿੰਘ ਦੇ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਸਮਰਾਲਾ ਪੁਲਿਸ ਵੱਲੋਂ ਸਮਰਾਲਾ ਦੇ ਵੱਖ-ਵੱਖ ਸਥਾਨਾਂ ਤੇ ਸਰਚ ਅਭਿਆਨ ਚਲਾਇਆ ਗਿਆ। ਐਸਪੀ ਤੇਜਵੀਰ ਸਿੰਘ ਨੇ ਆਖਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੇ ਪੰਜਾਬ ਭਰ ਵਿੱਚ ਨਸ਼ਾ ਖਾਤਮੇ ਲਈ ਪੰਜਾਬ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਮਾਛੀਵਾੜਾ ਸਾਹਿਬ, ਖੰਨਾ ਤੇ ਹੋਰ ਕਈ ਜਗ੍ਹਾਵਾਂ ਦੇ ਉੱਪਰ ਸਰਚ ਆਪਰੇਸ਼ਨ ਚਲਾਇਆ ਜਾਵੇਗਾ ਤੇ ਵੱਡੇ ਨਸ਼ੇ ਤਸਕਰਾਂ ਨੂੰ ਫੜਿਆ ਜਾਏਗਾ।
ਕਾਸੋ ਆਪਰੇਸ਼ਨ ਚੱਲ ਰਿਹਾ ਜੀ, ਤੇ ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਹੈਗਾ ਜ਼ਿਲ੍ਹਾ ਖੰਨਾ ਵਿੱਚ ਚੱਲ ਰਿਹਾ?
ਇਹ ਜੀ ਅਹ, ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਸਾਡੇ ਕਾਸੋ ਪ੍ਰੋਗਰਾਮ ਚੱਲ ਰਿਹਾ, ਪੂਰੇ ਪੰਜਾਬ ਚੱਲ ਰਿਹਾ ਔਰ ਸਾਡੇ ਡਿਸਟ੍ਰਿਕਟ ਵੀ ਪਾਇਲ ਚ, ਸਮਰਾਲੇ, ਮਾਛੀਵਾੜੇ, ਹਰ ਜਗ੍ਹਾ ਇਹ ਸਰਚ ਆਪਰੇਸ਼ਨ ਚੱਲ ਰਿਹਾ। ਜਿਹੜੇ ਕਿ ਬਦਨਾਮ ਏਰੀਏ ਨੇ ਕੁਛ, ਉਹਦੇ 'ਚ ਜਾਂ ਸਮਗਲਰ ਜਿਹੜੇ ਆ, ਕੋਈ ਬੇਲ ਆਊਟ ਨੇ ਜਾਂ ਅੰਦਰ ਬੈਠੇ ਕੰਮ ਕਰ ਰਹੇ, ਉਹਨਾਂ ਦੇ ਘਰਾਂ 'ਚ ਰੇਡ ਕਰਕੇ ਸਰਚ ਕਰ ਚੱਲ ਰਹੀ ਹੈ।
ਗੱਲ ਕਰੀਏ ਸਰ, ਕੋਈ ਇਹਦੇ ਵਿੱਚ ਪ੍ਰਾਪਤੀ ਹੋਈ ਹੈ ਜਾਂ?
ਦੇਖੋ, ਅਜੇ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ, ਜਦੋਂ ਵੀ ਕੋਈ ਰਿਕਵਰੀ ਵਗੈਰਾ ਹੁੰਦੀ ਹੈ, ਅਸੀਂ ਤੁਹਾਨੂੰ ਦੱਸਾਂਗੇ ਜੀ।
ਤੇ ਸਰ, ਕੀ ਮੈਸੇਜ ਹੈਗਾ ਜਿਹੜੇ ਮਾੜੇ ਅਨਸਰ?
ਮਾੜੇ ਅਨਸਰਾਂ ਲਈ ਇਹੀ ਮੈਸੇਜ ਆ ਕਿ ਬੰਦੇ ਬਣਨ, ਚੰਗੇ ਕੰਮ ਕਰਨ, ਚੰਗੇ ਕੰਮਾਂ 'ਚ ਪੈਣ, ਨਾ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ। ਜਿਹੜਾ ਸਾਡਾ ਇਹ ਪੰਜਾਬ ਹੈ, ਬੜਾ ਰੰਗਲਾ ਪੰਜਾਬ, ਇਹਨੂੰ ਰੰਗਲਾ ਹੀ ਰਹਿਣ ਦਿਓ। Thank you.
Kaso operation ਚੱਲ ਰਿਹਾ ਜੀ, ਤੇ ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ ਹੈਗਾ ਜ਼ਿਲ੍ਹਾ ਖੰਨਾ ਵਿੱਚ ਚੱਲ ਰਿਹਾ?
ਇਹ ਜੀ ਅਹ, ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਪ੍ਰੋਗਰਾਮ ਚੱਲ ਰਿਹਾ ਯੁੱਧ ਨਸ਼ਾ ਵਿਰੁੱਧ, ਉਹਦੇ ਤਹਿਤ ਸਾਡੇ ਕਾਸੋ ਪ੍ਰੋਗਰਾਮ ਚੱਲ ਰਿਹਾ, ਪੂਰੇ ਪੰਜਾਬ ਚੱਲ ਰਿਹਾ ਔਰ ਸਾਡੇ ਡਿਸਟ੍ਰਿਕਟ ਵੀ ਪਾਇਲ ਚ, ਸਮਰਾਲੇ, ਮਾਛੀ।
ਵਾਲੇ ਹਰ ਜਗ੍ਹਾ ਇਹ ਸਰਚ ਆਪਰੇਸ਼ਨ ਚੱਲ ਰਿਹਾ। ਜਿਹੜੇ ਕਿ ਬਦਨਾਮ ਏਰੀਏ ਨੇ ਕੁਛ, ਉਹਦੇ 'ਚ ਸਮਗਲਰ ਜਿਹੜੇ ਆ, ਕੋਈ ਬੇਲ ਆਊਟ ਨੇ ਜਾਂ ਅੰਦਰ ਬੈਠੇ ਕੰਮ ਕਰ ਰਹੇ, ਉਹਨਾਂ ਦੇ ਘਰਾਂ 'ਚ ਰੇਡ ਕਰਕੇ ਸਰਚ ਕਰ ਚੱਲ ਰਹੀ ਹੈ।
ਗੱਲ ਕਰੀਏ ਸਰ, ਕੋਈ ਇਹਦੇ ਵਿੱਚ ਪ੍ਰਾਪਤੀ ਹੋਈ ਹੈ ਜਾਂ?
ਦੇਖੋ, ਅਜੇ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ, ਜਦੋਂ ਵੀ ਕੋਈ ਰਿਕਵਰੀ ਵਗੈਰਾ ਹੁੰਦੀ ਹੈ, ਅਸੀਂ ਤੁਹਾਨੂੰ ਦੱਸਾਂਗੇ ਜੀ।
ਤੇ ਸਰ, ਕੀ ਮੈਸੇਜ ਹੈਗਾ ਜਿਹੜੇ ਮਾੜੇ ਅਨਸਰ?
ਮਾੜੇ ਅਨਸਰਾਂ ਲਈ ਇਹੀ ਮੈਸੇਜ ਆ ਕਿ ਬੰਦੇ ਬਣਨ, ਚੰਗੇ ਕੰਮ ਕਰਨ, ਚੰਗੇ ਕੰਮਾਂ 'ਚ ਪੈਣ, ਨਾ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ। ਜਿਹੜਾ ਸਾਡਾ ਇਹ ਪੰਜਾਬ ਹੈ, ਬੜਾ ਰੰਗਲਾ ਪੰਜਾਬ, ਇਹਨੂੰ ਰੰਗਲਾ ਹੀ ਰਹਿਣ ਦਿਓ। Thank you.